ਅੱਜ ਆਪਾਂ ਬਣਾਵਾਂਗੇ ਮਜ਼ੇਦਾਰ ਜਿਹਾ Amb da achaar, ਕਿਉਂਕਿ ਅੰਬਾਂ ਦਾ ਸੀਜ਼ਨ ਚੱਲ ਰਿਹਾ। ਭਾਵੇਂ ਵਿੱਚ ਵਿੱਚ ਬਾਰਿਸ਼ ਹੋ ਰਹੀ ਹੈ, ਪਰ ਅਸੀਂ ਔਖ ਸੌਖ ਨਾਲ ਅੰਬਾਂ ਨੂੰ ਸੁਕਾ ਕੇ ਇਹਦਾ ਅਚਾਰ ਬਣਾ ਹੀ ਰਹੇ ਹਾਂ, ਕਿਉਂਕਿ ਇਹ ਪੂਰੇ ਸਾਲ ਕੰਮ ਆਉਂਦਾ ਤੇ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ। ਬੜੀ ਆਸਾਨੀ ਨਾਲ ਅਚਾਰ ਬਣਾਵਾਂਗੇ, ਹਰ ਕੋਈ ਘਰ ਦੇ ਵਿੱਚ ਬਣਾ ਸਕਦਾ। ਪਰ ਅੱਜ ਦਾ ਅਚਾਰ ਹੈ ਜਿਹੜਾ ਡਿਮਾਂਡ ਤੇ, ਕਿ ਜਦੋਂ ਅਸੀਂ ਬਾਜ਼ਾਰ ਦੇ ਵਿੱਚੋਂ ਅੰਬ ਕਟਵਾ ਕੇ ਲੈ ਕੇ ਆਉਣੇ ਆ, ਉਹਦਾ ਅਚਾਰ ਕਿਵੇਂ ਬਣਾਈਏ, ਕਿਉਂਕਿ ਉਹਨਾਂ ਨੇ ਅੰਬ ਧੋਤੇ ਨਹੀਂ ਹੁੰਦੇ। ਤਾਂ ਸਭ ਤੋਂ ਪਹਿਲਾਂ ਅੱਜ ਆਪਾਂ ਉਸੇ ਤਰ੍ਹਾਂ ਹੀ ਬਾਜ਼ਾਰ ਦੇ ਵਿੱਚੋਂ ਅੰਬ ਕਟਵਾ ਕੇ ਲੈ ਕੇ ਆਏ ਤੇ ਉਹ ਅੰਬ ਬਿਲਕੁਲ ਸਾਫ਼ ਨਹੀਂ ਹੁੰਦੇ, ਕਿਉਂਕਿ ਕਈ ਵਾਰ ਘਰ ਤੋਂ ਦੂਰ ਹੁੰਦੇ ਆ ਅੰਬ, ਜਦੋਂ ਆਪਾਂ ਲੈਣ ਜਾਂਦੇ ਤੇ ਆਪਾਂ ਨੂੰ ਨਾਲ ਦੀ ਨਾਲ ਹੀ ਕਟਵਾਉਣੇ ਪੈਂਦੇ ਆ। ਬਹੁਤ ਸਾਰੇ ਭੈਣ ਵੀਰ ਇਸੇ ਤਰ੍ਹਾਂ ਹੀ ਕਰਦੇ ਆ। ਤਾਂ ਸਭ ਤੋਂ ਪਹਿਲਾਂ ਘਰ ਦੇ ਵਿੱਚ ਲਿਆ ਕੇ ਤੁਸੀਂ ਇਹਨਾਂ ਨੂੰ ਫਾੜੀਆਂ ਦੇ ਵਿੱਚ ਅਲੱਗ ਕਰ ਲਿਓ ਤੇ ਇਹਦੀਆਂ ਗਿਟਕਾਂ ਬਾਹਰ ਕੱਢ ਦਿਓ। ਜੇ ਕੋਈ ਇਸ ਤਰ੍ਹਾਂ ਦਾ ਅੰਬ ਵਿੱਚ ਕੱਟਿਆ ਗਿਆ ਤਾਂ ਤੁਸੀਂ ਉਹਨੂੰ ਬਾਹਰ ਕੱਢ ਦੇਣਾ, ਇਹਦਾ ਅਚਾਰ ਆਪਾਂ ਬਿਲਕੁਲ ਨਹੀਂ ਬਣਾਉਣਾ, ਇਹਦੀ ਤੁਸੀਂ ਚਟਨੀ ਵਗੈਰਾ ਤਿਆਰ ਕਰ ਲਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ ਦਾ, ਕਿਉਂਕਿ ਇਹ ਅੰਬ ਹੈ ਜਿਹੜੇ ਕਾਫੀ ਗੰਦੇ ਹੁੰਦੇ ਆ, ਮਤਲਬ ਸਾਫ਼ ਨਹੀਂ ਹੁੰਦੇ, ਧੋਤੇ ਨਹੀਂ ਹੁੰਦੇ। ਇੱਕ ਚਮਚ ਨਮਕ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਵਿੱਚ ਮਿਕਸ ਕਰ ਦਾਂਗੇ। ਜ਼ਿਆਦਾ ਨਮਕ ਇਹਦੇ ਵਿੱਚ ਨਹੀਂ ਪਾਉਣਾ। ਦੋਨੇ ਤਰ੍ਹਾਂ ਦਾ ਹੀ ਅਚਾਰ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗੀ, ਜਿਹੜੇ ਅੰਬ ਤੁਸੀਂ ਪਹਿਲਾਂ ਧੋਣੇ ਹੋ ਜਾਂ ਤੁਸੀਂ ਬਾਅਦ ਵਿੱਚ ਲੈ ਕੇ ਆਉਣੇ ਹੋ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇੱਕ ਘੰਟੇ ਲਈ ਰੈਸਟ ਤੇ ਰੱਖ ਦਾਂਗੇ। ਤਾਂ ਜਦੋਂ ਹੀ ਇਹਨਾਂ ਨੇ ਆਪਣਾ ਪਾਣੀ ਜਾਂ ਛੱਡਤਾ, ਦੇਖੋ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਮੈਲਾ ਹੈਗਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਆਪਣੇ ਹਿਸਾਬ ਨਾਲ। ਜਦੋਂ ਤੁਹਾਨੂੰ ਲੱਗੇ ਬਿਲਕੁਲ ਸਾਫ਼ ਹੋ ਗਏ, ਛਾਨਣੀ ਵਿੱਚ ਪਾ ਕੇ ਇੱਕ ਘੰਟੇ ਲਈ ਸਾਈਡ ਤੇ ਰੱਖ ਦਿਓ। ਜੇ ਅੰਬ ਤੁਹਾਡੇ ਘਰ ਵਿੱਚ ਲਿਆ ਕੇ ਧੋਤੇ ਹੋਏ ਹੈ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਉੱਪਰੋਂ ਧੋਇਓ, ਫਿਰ ਕੱਟਿਓ, ਤੇ ਚਾਹੇ ਤੁਸੀਂ ਉਹਨਾਂ ਨੂੰ ਉਸੇ ਤਰ੍ਹਾਂ ਹੀ ਸੁਕਾ ਲਿਓ। ਕਈ ਨਮਕ ਲਗਾ ਕੇ ਰੱਖ ਦਿੰਦੇ ਹੈ, ਤਾਂ ਉਸ ਤੋਂ ਬਾਅਦ ਉਹਦਾ ਪਾਣੀ ਤੁਸੀਂ ਬਾਹਰ ਕੱਢ ਦਿਓ, ਵਰਤਿਓ ਨਾ। ਤੇ ਪਰ ਅਚਾਰ ਨੂੰ ਤੁਹਾਨੂੰ ਫਿਰ ਵੀ ਸੁਕਾਉਣਾ ਪਊਗਾ ਦੋ ਚਾਰ ਘੰਟਿਆਂ ਲਈ, ਕਿਉਂਕਿ ਸੁੱਕਿਆ ਹੋਇਆ ਅਚਾਰ ਹੈ ਜਿਹੜਾ ਕਦੇ ਖਰਾਬ ਨਹੀਂ ਹੁੰਦਾ। ਇਹਨੂੰ ਆਪਾਂ ਛਾਨਣੀ ਵਿੱਚ ਪਾ ਕੇ ਇਸੇ ਤਰ੍ਹਾਂ ਹੀ ਰੱਖ ਦਾਂਗੇ। ਅੱਧੇ ਘੰਟੇ ਦੇ ਲਗਭਗ ਇਹਨੂੰ ਇਸੇ ਤਰ੍ਹਾਂ ਹੀ ਪਏ ਰਹਿਣ ਦਿਓ, ਤਾਂ ਕਿ ਜਿਹੜਾ ਪਾਣੀ ਹੈ ਉਹ ਚੰਗੀ ਤਰ੍ਹਾਂ ਨੁੱਚੜ ਜੇ। ਉਸ ਤੋਂ ਬਾਅਦ ਕੋਈ ਵੀ ਚਾਦਰ ਵਗੈਰਾ ਵਿਛਾ ਕੇ ਤੁਸੀਂ ਇਹਨੂੰ ਪੱਖੇ ਥੱਲੇ ਸੁਕਾ ਲਿਓ। ਜੇ ਤੁਹਾਡੇ ਘਰ ਵਿੱਚ ਧੁੱਪ ਆਉਂਦੀ ਹੈ ਤਾਂ ਤੁਸੀਂ ਇਹਨੂੰ ਤਿੰਨ ਚਾਰ ਘੰਟੇ ਧੁੱਪ ਦੇ ਵਿੱਚ ਸੁਕਾਇਓ, ਪਰ ਮੌਸਮ ਕਾਫੀ ਖਰਾਬ ਹੈ, ਧੁੱਪ ਨਿਕਲ ਨਹੀਂ ਰਹੀ ਤੇ ਬਾਕੀ ਆਪਣੀ ਜਗ੍ਹਾ ਵੀ ਹੈ ਨਹੀਂ ਵੀ ਜਿੱਥੇ ਧੁੱਪ ਆਵੇ ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਸਕੀਏ। ਇਸ ਲਈ ਰਾਤ ਦਾ ਟਾਈਮ ਸੀ, ਮੈਂ ਇਹਨੂੰ ਪੂਰੀ ਰਾਤ ਇਸੇ ਤਰ੍ਹਾਂ ਹੀ ਪੱਖੇ ਦੇ ਥੱਲੇ ਰੱਖਿਆ। ਸੁਬਾਹ ਉੱਠਣ ਸਾਰ ਹੀ ਆਪਾਂ ਅਚਾਰ ਦੀ ਤਿਆਰੀ ਸ਼ੁਰੂ ਕਰ ਦਿੱਤੀ। ਤਾਂ ਇਹਦੇ ਲਈ ਸਭ ਤੋਂ ਲਵਾਂਗੇ ਆਪਾਂ ਮੇਥੇ। ਮੇਥੇ ਪਾਉਣੇ ਆ ਤੁਸੀਂ, ਇਹਦੇ ਵਿੱਚ ਮੇਥੀ ਨਹੀਂ ਪਾਉਣੀ ਕਿਉਂਕਿ ਇਹ ਥੋੜ੍ਹੇ ਜਿਹੇ ਮੋਟੇ ਹੁੰਦੇ ਆ। ਪੰਜਾਹ ਗ੍ਰਾਮ ਦੇ ਲਗਭਗ ਆਪਾਂ ਮੇਥੇ ਲਏ ਆ। ਢਾਈ ਕਿਲੋ ਆਪਣੇ ਕੋਲੇ ਅਚਾਰ ਸੀ, ਇਹ ਮੈਂ ਪਹਿਲਾਂ ਦੱਸਣਾ ਭੁੱਲ ਗਈ। ਉਹਦੀਆਂ ਗਿਟਕਾਂ ਵਗੈਰਾ ਕੱਢ ਕੇ ਆਪਣੇ ਕੋਲੇ ਸਵਾ ਕੁ ਦੋ ਕਿਲੋ ਦੇ ਲਗਭਗ ਜਿਹੜਾ ਅਚਾਰ ਬਚਿਆ। ਤੇ ਚਾਲੀ ਕੁ ਗ੍ਰਾਮ ਦੇ ਲਗਭਗ ਪਾਈ ਆਪਾਂ ਕਲੌਂਜੀ, ਉਹਨੂੰ ਹਲਕਾ ਜਿਹਾ ਰੋਸਟ ਕਰਕੇ ਬਾਹਰ ਕੱਢ ਲਿਆ। ਮੇਥੇ ਤੇ ਕਲੌਂਜੀ ਨੂੰ ਆਪਾਂ ਪੀਸਣਾ ਨਹੀਂ, ਉਸੇ ਤਰ੍ਹਾਂ ਹੀ ਪਾਵਾਂਗੇ। ਫਿਰ ਇਹਦੇ ਵਿੱਚ ਸੌ ਗ੍ਰਾਮ ਦੇ ਲਗਭਗ ਪਾ ਦਿਓ ਸੌਂਫ।
ਫਿਰ ਆਪਾਂ ਇਹਦੇ ਵਿੱਚ ਪਾਈ ਹੈ ਪੀਲੀ ਰਾਈ। ਪੀਲੀ ਰਾਈ ਦੇ ਆਪਾਂ ਚਾਰ ਤੋਂ ਪੰਜ ਚਮਚੇ ਇਹਦੇ ਵਿੱਚ ਮਿਕਸ ਕਰਤੇ, ਜਾਣੀ ਕਿ ਪੰਜਾਹ ਗ੍ਰਾਮ ਦੇ ਲਗਭਗ ਤੁਸੀਂ ਇਹਨੂੰ ਲੈ ਲਿਓ। ਤੀਹ ਗ੍ਰਾਮ ਲਿਆ ਆਪਾਂ ਜੀਰਾ ਤੇ ਤੀਹ ਗ੍ਰਾਮ ਹੀ ਲਈਆਂ ਕਾਲੀਆਂ ਮਿਰਚਾਂ। ਸਵਾ ਕੁ ਦੋ ਕਿਲੋ ਅਚਾਰ ਲਈ ਇੰਨਾ ਕਾਫੀ ਹੈ, ਕਿਉਂਕਿ ਅਚਾਰ ਜਦੋਂ ਸੁੱਕ ਜਾਂਦਾ ਇੰਝ ਲੱਗਣ ਲੱਗ ਜਾਂਦਾ ਕਿ ਇਹ ਬਹੁਤ ਥੋੜ੍ਹਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਪਾਈਆਂ ਸੁੱਕੀਆਂ ਲਾਲ ਮਿਰਚਾਂ ਤੇ ਇਹਨੂੰ ਵੀ ਆਪਾਂ ਵਿੱਚੇ ਰੋਸਟ ਕਰ ਲਿਆ। ਗੈਸ ਨੂੰ ਇੱਥੇ ਆਪਾਂ ਬੰਦ ਕਰਤਾ। ਉਸ ਤੋਂ ਬਾਅਦ ਜੀ ਸਾਰੇ ਸਮਾਨ ਨੂੰ ਥਾਲੀ ਵਿੱਚ ਆਪਾਂ ਕੱਢ ਲਿਆ। ਜੇ ਤੁਹਾਡੇ ਘਰ ਵਿੱਚ ਧੁੱਪ ਆ ਰਹੀ ਹੈ ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਧੁੱਪ 'ਚ ਇੱਕ ਘੰਟੇ ਲਈ ਸੁਕਾ ਲਿਓ, ਤੁਹਾਨੂੰ ਇਹਨੂੰ ਰੋਸਟ ਵਗੈਰਾ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ। ਹਲਕਾ ਜਿਹੀ ਇਹਦੀ ਨਮੀ ਜੀ ਆਪਾਂ ਖਤਮ ਕੀਤੀ ਹੈ, ਮਤਲਬ ਜ਼ਿਆਦਾ ਰੋਸਟ ਵੀ ਨਹੀਂ ਤੁਸੀਂ ਕਰਨਾ। ਉਸ ਤੋਂ ਬਾਅਦ ਜਦੋਂ ਮਸਾਲੇ ਚੰਗੀ ਤਰ੍ਹਾਂ ਇਹ ਠੰਡੇ ਹੋ ਗਏ, ਉਸ ਤੋਂ ਬਾਅਦ ਇਹਨੂੰ ਦਰਦਰਾ ਜਿਹਾ ਪੀਸ ਲਿਓ। ਕਈ ਸਾਬਤ ਇਸੇ ਤਰ੍ਹਾਂ ਹੀ ਪਾ ਲੈਂਦੇ ਆ, ਪਰ ਤੁਸੀਂ ਇਹਨਾਂ ਨੂੰ ਦਰਦਰਾ ਪੀਸਿਓ, ਕਿਉਂਕਿ ਇਹ ਅਚਾਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ ਤੇ ਆਪਣੀ ਵੱਖਰੀ ਖੁਸ਼ਬੂ ਵਿੱਚ ਛੱਡਦੇ ਆ। ਮੇਥੇ ਤੇ ਕਲੌਂਜੀ ਨੂੰ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦੋ ਚਮਚੇ ਪਾਵਾਂਗੇ ਤੇਲ ਦੇ। ਤੇਲ ਨੂੰ ਆਪਾਂ ਇੱਥੇ ਬਿਲਕੁਲ ਗਰਮ ਨਹੀਂ ਕੀਤਾ, ਆਪਣੇ ਕੋਲੇ ਘਰ ਦਾ ਤੇਲ ਹੈ, ਇਸੇ ਤਰ੍ਹਾਂ ਹੀ ਮਿਕਸ ਕਰਤਾ। ਪਰ ਜੇ ਤੁਹਾਨੂੰ ਤੇਲ ਤੋਂ ਸਮੈਲ ਆਉਂਦੀ ਹੋਵੇ ਜਾਂ ਤੁਹਾਡਾ ਤੇਲ ਬਾਜ਼ਾਰ ਵਾਲਾ ਹੋਵੇ ਤਾਂ ਤੁਸੀਂ ਉਹਨੂੰ ਗਰਮ ਕਰਕੇ ਚੰਗੀ ਤਰ੍ਹਾਂ ਠੰਡਾ ਕਰ ਲੈਣਾ, ਪਰ ਫੁੱਲ ਗਰਮ ਨਾ ਕਰਿਓ। ਗਰਮ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ, ਪਰ ਠੰਡਾ ਜ਼ਰੂਰ ਪੂਰਾ ਕਰ ਲਿਓ। ਇਹਦੇ ਵਿੱਚ ਡੇਢ ਸੌ ਗ੍ਰਾਮ ਦੇ ਲਗਭਗ ਪਾਇਆ ਆਪਾਂ ਨਮਕ। ਜੇ ਦੋ ਕਿਲੋ Amb da achaar ਪਾਈਏ ਤਾਂ ਉਹਦੇ ਵਿੱਚ ਦੋ ਸੌ ਗ੍ਰਾਮ ਨਮਕ ਪੈਂਦਾ, ਪਰ ਇਹਦੇ ਵਿੱਚੋਂ ਥੋੜ੍ਹਾ ਬਹੁਤ ਜਿਹੜਾ ਅਚਾਰ ਹੈ ਮਿੱਠੇ ਅੰਬ ਨਿਕਲ ਜਾਂਦੇ ਆ ਜਾਂ ਗੁਠਲੀ ਵਗੈਰਾ ਨਿਕਲ ਜਾਂਦੀ ਹੈ, ਇਸ ਕਰਕੇ ਆਪਾਂ ਡੇਢ ਸੌ ਗ੍ਰਾਮ ਹੀ ਨਮਕ ਪਾਇਆ। ਜੇ ਥੋੜ੍ਹਾ ਬਹੁਤ ਤੁਹਾਨੂੰ ਘੱਟ ਲੱਗਿਆ ਤੁਸੀਂ ਬਾਅਦ ਵਿੱਚ ਵੀ ਮਿਕਸ ਕਰ ਸਕਦੇ ਹੋ। ਦੋ ਚਮਚੇ ਭਰ ਕੇ ਪਾਏ ਆਪਾਂ ਹਲਦੀ ਦੇ ਤੇ ਡੇਢ ਕੁ ਚਮਚ ਪਾਇਆ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ। ਇਹ ਚੀਜ਼ਾਂ ਕਲਰ ਲਈ ਹੁੰਦੀਆਂ, ਤੁਸੀਂ ਆਪਣੇ ਅਨੁਸਾਰ ਪਾ ਸਕਦੇ ਹੋ। ਅੱਧਾ ਚਮਚ ਪਾਵਾਂਗੇ ਤਿੱਖੀ ਮਿਰਚ ਦਾ, ਅੱਧਾ ਚਮਚੀ ਪਾਇਆ ਆਪਾਂ ਹਿੰਗ ਦਾ, ਕਿਉਂਕਿ ਹਿੰਗ ਦਾ ਫਲੇਵਰ ਹੈ ਜਿਹੜਾ ਇਸ ਅਚਾਰ ਵਿੱਚ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਪੀਸੇ ਹੋਏ ਮਸਾਲੇ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਵਾਰੀ ਤੁਹਾਨੂੰ ਲੱਗੂਗਾ ਕਿ ਮਸਾਲਾ ਜ਼ਿਆਦਾ ਬਣ ਗਿਆ, ਪਰ ਜਿਵੇਂ ਜਿਵੇਂ ਅਚਾਰ ਬਣਦਾ ਜਾਊਗਾ ਮਸਾਲੇ ਨੇ ਆਪਣੀ ਰੰਗਤ ਦੇਣੀ ਹੈ ਤੇ ਆਪਣਾ ਹੀ ਵਿੱਚ ਸਵਾਦ ਦੇਣਾ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਇਹਦੇ ਵਿੱਚ ਤੁਸੀਂ ਮਿਕਸ ਕਰ ਲਿਓ। ਅਚਾਰ ਦੀ ਰੈਸਿਪੀ ਦੇਖਦੇ ਦੇਖਦੇ YouTube ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਨ੍ਹਾਂ ਨੇ Facebook ਤੇ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ, ਕਿਉਂਕਿ ਵਧੀਆ ਵਧੀਆ ਰੈਸਿਪੀਆਂ ਤੁਹਾਡੀ ਡਿਮਾਂਡ ਤੇ ਮੈਂ ਲੈ ਕੇ ਆਉਣੀ ਹੈ। ਸਾਰੇ ਮਸਾਲਿਆਂ ਨੂੰ ਜਦੋਂ ਹੀ ਆਪਾਂ ਮਿਕਸ ਕਰ ਲਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਪਾਤਾ ਆਪਾਂ ਤੇਲ। ਤੇਲ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਗਰਮ ਵਗੈਰਾ ਨਹੀਂ ਕੀਤਾ, ਸਿੱਧਾ ਹੀ ਪਾਇਆ। ਚਾਰ ਸੌ ਗ੍ਰਾਮ ਇਹਦੇ ਵਿੱਚ ਆਪਾਂ ਤੇਲ ਪਾਇਆ। ਦੋ ਕਿਲੋ ਅੰਬ ਦੇ ਅਚਾਰ ਵਿੱਚ ਚਾਰ ਸੌ ਗ੍ਰਾਮ ਤੇਲ ਪਊਗਾ। ਜਿੰਨਾ ਅਚਾਰ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਬਣਾ ਲਿਓ।
ਯਾਨੀ ਕਿ ਇੱਕ ਕਿਲੋ ਅਚਾਰ ਵਿੱਚ ਦੋ ਸੌ ਗ੍ਰਾਮ ਤੇਲ। ਜ਼ਿਆਦਾ ਪਾਉਣਾ ਉਹ ਤੁਹਾਡੀ ਮਰਜ਼ੀ ਹੈ, ਪਰ ਇਸ ਤੋਂ ਘੱਟ ਹੈ ਜਿਹੜਾ ਬਿਲਕੁਲ ਨਹੀਂ ਪਊਗਾ। ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਤੇ ਜ਼ਿਆਦਾਤਰ ਨਮਕ ਦਾ ਚੱਕਰ ਪੈਂਦਾ ਹੁੰਦਾ। ਨਮਕ ਦਾ ਬਿਲਕੁਲ ਸਿੱਧਾ ਹਿਸਾਬ ਹੈ, ਜੇ ਇੱਕ ਕਿਲੋ ਅੰਬ ਤੁਹਾਡੇ ਤੋਲ ਵਿੱਚ ਬਿਲਕੁਲ ਸਹੀ ਹੈ, ਉਹਦੇ ਵਿੱਚੋਂ ਕੋਈ ਅੰਬ ਖਰਾਬ ਨਹੀਂ, ਤਾਂ ਸੌ ਗ੍ਰਾਮ ਨਮਕ ਪਊਗਾ। ਪਰ ਆਪਾਂ ਇੱਥੇ ਦੋ ਕਿਲੋ ਅਚਾਰ ਦੇ ਵਿੱਚ ਡੇਢ ਸੌ ਗ੍ਰਾਮ ਨਮਕ ਪਾਇਆ, ਕਿਉਂਕਿ ਨਮਕ ਦੀ ਜ਼ਰੂਰਤ ਹੋਈ ਬਾਅਦ ਵਿੱਚ ਵੀ ਪੈ ਜਾਊਗਾ। ਅੰਬ ਵੀ ਥੋੜ੍ਹੇ ਜਿਹੇ ਘੱਟ ਸੀ ਕਿਉਂਕਿ ਇੱਕ ਦੋ ਮਿੱਠੇ ਨਿਕਲ ਗਏ ਸੀ। ਬਾਕੀ ਨਮਕ ਪਾਉਣਾ ਇਹ ਬਾਅਦ ਵਿੱਚ ਵੀ ਥੋੜ੍ਹਾ ਬਹੁਤ ਮਿਕਸ ਹੋ ਜਾਂਦਾ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਅਚਾਰ ਤੇ ਮਿਕਸ ਕਰਤਾ, ਬੜਾ ਹੀ ਸੋਹਣਾ ਅਚਾਰ ਦਾ ਕਲਰ ਆ ਗਿਆ। ਕਾਫੀ ਦਿਨਾਂ ਤੋਂ ਜਿਹੜੀ ਡਿਮਾਂਡ ਆ ਰਹੀ ਸੀ ਉਹ ਆਪਾਂ ਪੂਰੀ ਕਰਤੀ। ਜਦੋਂ ਵੀ ਤੁਸੀਂ ਬਾਜ਼ਾਰ ਵਾਲੇ ਅੰਬ ਲੈ ਕੇ ਆਓ ਤਾਂ ਉਹ ਅੰਬ ਹੈ ਜਿਹੜੇ ਕਾਫੀ ਜ਼ਿਆਦਾ ਖਰਾਬ ਹੁੰਦੇ ਆ, ਧੋਤੇ ਨਹੀਂ ਹੁੰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਧੋ ਕੇ ਸੁਕਾ ਸਕਦੇ ਹੋ ਤੇ ਬੜਾ ਸਿੰਪਲ ਜਿਹਾ ਤਰੀਕਾ ਹੈ। ਤੇ ਜਿਹੜੇ ਘਰੇ ਲਿਆ ਕੇ ਕੱਟਦੇ ਆ ਤਾਂ ਉਹਨਾਂ ਨੂੰ ਧੋਣ ਦੀ ਬਾਅਦ ਵਿੱਚ ਕੋਈ ਜ਼ਰੂਰਤ ਨਹੀਂ, ਕਿਉਂਕਿ ਉਹ ਪਹਿਲਾਂ ਹੀ ਚੰਗੀ ਤਰ੍ਹਾਂ ਸਾਫ਼ ਕਰ ਲੈਣ। ਦੇਖੋ, ਬਹੁਤ ਹੀ ਵਧੀਆ ਮਸਾਲੇਦਾਰ ਅਚਾਰ ਬਣ ਕੇ ਤਿਆਰ ਹੋਇਆ। ਇਸ ਤੋਂ ਸੌਖਾ ਤਰੀਕਾ ਅਚਾਰ ਦਾ ਕੋਈ ਨਹੀਂ ਹੋਣਾ, ਬੜਾ ਹੀ ਸਿੰਪਲ ਜਿਹਾ ਤਰੀਕਾ ਤੇ ਬਹੁਤ ਹੀ ਮਜ਼ੇਦਾਰ ਅਚਾਰ ਹੈ ਜਿਹੜਾ ਬਣ ਕੇ ਤਿਆਰ ਹੁੰਦਾ। ਸਟੋਰ ਕਰਕੇ ਰੱਖੋ, ਅਚਾਰ ਮੁੱਕ ਜੂਗਾ ਪਰ ਖਰਾਬ ਬਿਲਕੁਲ ਨਹੀਂ ਹੋਊਗਾ। ਗਿੱਲੇ ਭਾਂਡੇ ਵਿੱਚ ਬਿਲਕੁਲ ਨਾ ਪਾਇਓ, ਗਿੱਲੇ ਚਮਚ ਦੀ ਵਰਤੋਂ ਨਾ ਕਰਿਓ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਤੇ ਅਚਾਰ ਨੂੰ ਤਿੰਨ ਚਾਰ ਦਿਨਾਂ ਦੀ ਧੁੱਪ ਤੁਸੀਂ ਜ਼ਰੂਰ ਲਗਾ ਲਿਓ ਤੇ ਬਾਕੀ ਰੋਜ਼ਾਨਾ ਇਹਨੂੰ ਇੱਕ ਦੋ ਵਾਰ ਹਿਲਾਉਂਦੇ ਰਹੋ ਜਿੰਨਾ ਚਿਰ ਇਹ ਪੂਰਾ ਤਿਆਰ ਨਹੀਂ ਹੁੰਦਾ। ਬਹੁਤ ਹੀ ਮਜ਼ੇਦਾਰ Amb da achaar ਬਣ ਗਿਆ। ਇੱਕ ਵਾਰੀ ਇਹਨੂੰ ਆਪਾਂ ਸਿੰਪਲ ਘਰ ਵਾਲੇ ਪਲਾਸਟਿਕ ਦੇ ਕੰਟੇਨਰ ਵਿੱਚ ਹੀ ਬੰਦ ਕੀਤਾ। ਤੁਸੀਂ ਇਹਦੀ ਥਾਂ ਤੇ ਕੱਚ ਦਾ ਲੈ ਸਕਦੇ ਹੋ ਜਾਂ ਅਚਾਰ ਵਾਲਾ ਚੀਨੀ ਦਾ ਜਾਰ ਲੈ ਸਕਦੇ ਹੋ, ਜਿੱਦਾਂ ਤੁਹਾਡੀ ਮਰਜ਼ੀ। ਬਹੁਤ ਹੀ ਵਧੀਆ ਅਚਾਰ ਤਿਆਰ ਹੈ। ਧੰਨਵਾਦ।